ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਕਿਸਾਨ ਤੇ ਉਸਦੇ ਪੁਰਾਣੇ ਘਰ ਦੀ ਕਹਾਣੀ ਹੈ। ਪੰਜਾਬ ਦੇ ਇੱਕ ਪਿੰਡ ਵਿੱਚ ਬਹੁਤ ਹੀ ਪੁਰਾਣਾ ਘਰ ਸੀ। ਉਹ ਘਰ ਪੱਕੇ ਇੱਟਾਂ ਦਾ ਨਹੀਂ ਸੀ, ਸਗੋਂ ਮਿੱਟੀ ਤੇ ਘਾਹ ਦਾ ਬਣਿਆ ਹੋਇਆ ਸੀ। ਕਈ ਪੀੜ੍ਹੀਆਂ ਤੋਂ ਉਹ ਘਰ ਕਿਸੇ ਨਾ ਕਿਸੇ ਪਰਿਵਾਰ ਨੂੰ ਛਾਂ ਤੇ ਪਿਆਰ ਦੇ ਰਿਹਾ ਸੀ। ਉਸ ਘਰ ਦਾ ਅਸਲੀ ਮਾਲਕ ਇੱਕ ਕਿਸਾਨ ਸੀ, ਜਿਸ ਦਾ ਨਾਮ ਸੀ ਗੁਰਦਿੱਤਾ। ਗੁਰਦਿੱਤਾ ਬਹੁਤ ਹੀ ਸਧਾਰਨ ਜਿਹਾ ਤੇ ਮਿਹਨਤੀ ਕਿਸਾਨ ਸੀ। ਉਸ ਦੀ ਜ਼ਿੰਦਗੀ ਖੇਤਾਂ ਨਾਲ ਹੀ ਜੁੜੀ ਹੋਈ ਸੀ। ਉਹ ਸਵੇਰੇ ਕੂਕਦੇ ਮੁਰਗਿਆਂ ਨਾਲ ਉੱਠਦਾ, ਹੱਥ ਮੂੰਹ ਧੋਂਦਾ ਤੇ ਖੇਤਾਂ ਵੱਲ ਨੂੰ ਚਲਾ ਜਾਂਦਾ। ਖੇਤ ਉਸ ਲਈ ਰੱਬ ਦੇ ਮੰਦਰ ਵਰਗੇ ਸਨ। ਉਹ ਕਹਿੰਦਾ ਸੀ, ਜਿਸ ਨੇ ਖੇਤਾਂ ਨਾਲ ਪਿਆਰ ਕੀਤਾ, ਉਸ ਦਾ ਪੇਟ ਕਦੇ ਵੀ ਖਾਲੀ ਨਹੀਂ ਰਹਿੰਦਾ। ਉਸ ਦਾ ਘਰ ਪੁਰਾਣਾ ਸੀ, ਪਰ ਬਹੁਤ ਹੀ ਪਿਆਰਾ ਸੀ। ਮਿੱਟੀ ਦੀਆਂ ਕੰਧਾਂ, ਲੱਕੜ ਦੇ ਦਰਵਾਜ਼ੇ, ਛੋਟੀਆਂ-ਛੋਟੀਆਂ ਖਿੜਕੀਆਂ ਤੇ ਘਾਹ ਵਾਲੀ ਛੱਤ। ਮੀਂਹ ਪੈਣ ਤੋਂ ਛੱਤ ਟਪਕਦੀ, ਬੂੰਦਾਂ ਦੀ ਟਪ-ਟਪ ਆਵਾਜ਼ ਉਸ ਨੂੰ ਬਹੁਤ ਚੰਗੀ ਲੱਗਦੀ ਸੀ। ਪਰ ਉਹ ਉਸ ਘਰ ਦੀ ਆਬਰੂ ਸੀ, ਉਸ ਦੀ ਪਛਾਣ ਸੀ। ਪਿੰਡ ਦੇ ਬੱਚੇ ਅਕਸਰ ਉਸ ਘਰ ਦੇ ਆਂਗਣ ਵਿੱਚ, ਵਿਹੜੇ ਵਿੱਚ ਖੇਡਣ ਜਾਂਦੇ। ਉੱਥੇ ਇੱਕ ਬੁੱਢਾ ਬੋਹੜ ਦਾ ਰੁੱਖ ਵੀ ਸੀ, ਜਿਸ ਦੀ ਛਾਂ ਹਮੇਸ਼ਾ ਘਰ ਨੂੰ ਠੰਡਾ ਰੱਖਦੀ ਸੀ। ਪੰਛੀ ਉਸ ਰੁੱਖ ਉੱਤੇ ਆਲ੍ਹਣੇ ਬਣਾਉਂਦੇ। ਗੁਰਦਿੱਤਾ ਅਕਸਰ ਕਹਿੰਦਾ ਸੀ, ਇਹ ਘਰ ਸਿਰਫ ਇੱਟਾਂ ਦਾ ਨਹੀਂ ਸੀ, ਸਗੋਂ ਜਾਨਵਰਾਂ, ਪੰਛੀਆਂ ਤੇ ਮਨੁੱਖ ਦਾ ਸਾਂਝਾ ਟਿਕਾਣਾ ਏ। ਗੁਰਦਿੱਤੇ ਦੇ ਮਾਪੇ ਵੀ ਉਸ ਘਰ ਵਿੱਚ ਰਹਿੰਦੇ ਸਨ। ਉਸ ਦੀ ਮਾਂ ਦੀਆਂ ਲੋਰੀਆਂ, ਉਸ ਦੇ ਪਿਤਾ ਦੀਆਂ ਸਿੱਖਿਆਵਾਂ, ਉਸ ਦੇ ਬਚਪਨ ਦੀਆਂ ਖੇਡਾਂ, ਸਭ ਕੁਝ ਉਸੇ ਘਰ ਦੀਆਂ ਕੰਧਾਂ ਵਿੱਚ ਵਸਿਆ ਹੋਇਆ ਸੀ। ਕੰਧਾਂ 'ਤੇ ਕਈ ਜਗ੍ਹਾ ਦਰਾਰਾਂ ਪੈ ਗਈਆਂ ਸਨ, ਪਰ ਉਹ ਦਰਾਰਾਂ ਗੁਰਦਿੱਤੇ ਲਈ ਜ਼ਖਮ ਨਹੀਂ ਸਨ, ਸਗੋਂ ਯਾਦਾਂ ਦੇ ਨਿਸ਼ਾਨ ਸਨ। ਜਦੋਂ ਗੁਰਦਿੱਤਾ ਆਪਣੀ ਜਵਾਨੀ ਦੇ ਦਿਨਾਂ ਨੂੰ ਯਾਦ ਕਰਦਾ ਸੀ, ਉਹਨਾਂ ਦੇ ਵਿੱਚ ਘਰ ਦਾ ਹਰ ਕੋਨਾ ਸ਼ਾਮਿਲ ਹੁੰਦਾ ਸੀ। ਕਿਧਰੇ ਛੱਤ 'ਤੇ ਬੈਠ ਕੇ ਤਾਰਿਆਂ ਨੂੰ ਤੱਕਦਾ ਸੀ, ਕਿਧਰੇ ਵਿਹੜੇ ਵਿੱਚ ਬੈਠ ਕੇ ਦੋਸਤਾਂ ਨਾਲ ਰੋਜ਼ਾਨਾ ਦੀਆਂ ਗੱਲਾਂ ਕਰਦਾ ਸੀ। ਉਸ ਦੇ ਘਰ ਨੇ ਉਸ ਦੀ ਖੁਸ਼ੀ ਵੀ ਵੇਖੀ ਸੀ ਤੇ ਦੁੱਖ ਵੀ ਵੇਖਿਆ ਸੀ। ਪਿੰਡ ਵਿੱਚ ਕਈ ਨਵੇਂ ਘਰ ਬਣ ਗਏ ਸਨ। ਸੀਮਿੰਟ ਦੇ ਮਜ਼ਬੂਤ ਮਕਾਨ, ਉੱਚੀਆਂ ਛੱਤਾਂ, ਵੱਡੇ-ਵੱਡੇ ਗੇਟ, ਖਿੜਕੀਆਂ। ਪਰ ਗੁਰਦਿੱਤੇ ਨੇ ਆਪਣੇ ਪੁਰਾਣੇ ਘਰ ਨੂੰ ਛੱਡਣਾ ਚੰਗਾ ਨਹੀਂ ਸਮਝਿਆ, ਉਹ ਨਾ ਹੀ ਕਦੇ ਚਾਹੁੰਦਾ ਸੀ। ਲੋਕ ਕਹਿੰਦੇ, ਗੁਰਦਿੱਤੇ, ਤੂੰ ਵੀ ਕੋਈ ਪੱਕਾ ਘਰ ਬਣਾ ਲੈ, ਇਹ ਮਿੱਟੀ ਦਾ ਘਰ ਕਦੋਂ ਡਿੱਗ ਜਾਵੇ ਕੀ ਪਤਾ, ਕਦੋਂ ਨਹੀਂ ਕਹਿ ਸਕਦਾ। ਪਰ ਗੁਰਦਿੱਤਾ ਹੱਸ ਕੇ ਜਵਾਬ ਦਿੰਦਾ, ਇਹ ਘਰ ਮੇਰੇ ਵਾਸਤੇ ਸਿਰਫ ਛੱਤ ਨਹੀਂ, ਇਹ ਤਾਂ ਮੇਰੀ ਰੂਹ ਹੈ। ਜਿਸ ਨੂੰ ਆਪਣੀਆਂ ਜੜ੍ਹਾਂ ਪਿਆਰੀਆਂ ਹੁੰਦੀਆਂ ਨੇ, ਉਹ ਨਵੀਆਂ ਇੱਟਾਂ ਦੇ ਮੋਹ ਵਿੱਚ ਪੁਰਾਣੀਆਂ ਯਾਦਾਂ ਨਹੀਂ ਛੱਡਦੇ। ਗੁਰਦਿੱਤੇ ਦੀ ਪਤਨੀ ਸੁਹਾਗਣ ਵੀ ਬਹੁਤ ਉਸ ਘਰ ਨੂੰ ਪਿਆਰ ਕਰਦੀ ਸੀ। ਉਹ ਅਕਸਰ ਘਰ ਦੇ ਵਿਹੜੇ ਨੂੰ ਸਾਫ਼ ਕਰਦੀ, ਲਿੱਪ ਕੇ ਮਿੱਟੀ ਦੇ ਨਾਲ ਸੋਹਣਾ ਬਣਾ ਕੇ ਰੱਖਦੀ ਤੇ ਖਿੜਕੀਆਂ ਦੇ ਨੇੜੇ ਫੁੱਲ ਲਗਾਉਂਦੀ। ਜਦੋਂ ਉਹਨਾਂ ਦੇ ਬੱਚੇ ਪੈਦਾ ਹੋਏ, ਉਹ ਵੀ ਉਸੇ ਘਰ ਵਿੱਚ ਪਲੇ ਵਧੇ। ਘਰ ਸਿਰਫ਼ ਮਿੱਟੀ ਦਾ ਨਹੀਂ ਸੀ, ਸਗੋਂ ਪਰਿਵਾਰ ਦੇ ਦੁੱਖ-ਸੁੱਖ ਦਾ, ਹਰ ਚੀਜ਼ ਦਾ ਗਵਾਹ ਸੀ। ਬੱਚਿਆਂ ਦੀ ਪਹਿਲੀਆਂ ਬੋਲੀਆਂ, ਉਹਨਾਂ ਦੇ ਸਕੂਲ ਜਾਣ ਦੇ ਦਿਨ, ਘਰ ਦੀਆਂ ਕੰਧਾਂ 'ਤੇ ਬਣੀਆਂ ਉਹਨਾਂ ਦੀਆਂ ਲਕੀਰਾਂ, ਸਭ ਕੁਝ ਯਾਦਾਂ ਵਾਂਗ ਸਨ। ਗੁਰਦਿੱਤੇ ਨੂੰ ਆਪਣੇ ਘਰ ਦੀ ਹਰ ਚੀਜ਼ ਨਾਲ ਲਗਾਵ ਸੀ। ਜਦੋਂ ਉਹ ਸਵੇਰੇ ਉੱਠਦਾ ਤੇ ਵਿਹੜੇ ਵਿੱਚ ਕਦਮ ਰੱਖਦਾ, ਮਿੱਟੀ ਦੀਆਂ ਕੰਧਾਂ ਤੋਂ ਇੱਕ ਅਜੀਬ ਜਿਹੀ ਮਿੱਠੀ ਖੁਸ਼ਬੂ ਆਉਂਦੀ। ਉਹ ਖੁਸ਼ਬੂ ਉਸ ਨੂੰ ਆਪਣੇ ਪੁਰਖਿਆਂ ਦੀਆਂ ਯਾਦਾਂ ਨਾਲ ਜੋੜਦੀ। ਘਰ ਦਾ ਹਰ ਕੋਨਾ ਉਸ ਨਾਲ ਗੱਲਾਂ ਕਰਦਾ ਸੀ। ਉਹ ਕਈ ਵਾਰੀ ਅੰਗੀਠੀ ਦੇ ਕੋਲ ਆ ਕੇ ਬੈਠ ਕੇ ਸੋਚਦਾ, ਇਹ ਘਰ ਮੇਰੇ ਦਾਦੇ ਦੇ ਹੱਥਾਂ ਨਾਲ ਬਣਿਆ ਹੋਇਆ ਸੀ। ਉਹ ਮਿੱਟੀ ਗੁੰਦ ਕੇ ਕੰਧਾਂ 'ਤੇ ਚੜ੍ਹਾਉਂਦੇ ਸੀ ਤੇ ਘਾਹ ਨੂੰ ਇੱਕ-ਇੱਕ ਕਰਕੇ ਛੱਤ ਉੱਤੇ ਲਗਾਉਂਦੇ ਸਨ। ਉਹਨਾਂ ਦੀ ਮਿਹਨਤ ਦੀਆਂ ਸਾਹਾਂ ਅਜੇ ਵੀ ਇਸ ਘਰ ਵਿੱਚ ਵਸੀਆਂ ਹੋਈਆਂ ਹਨ। ਪਿੰਡ ਵਿੱਚ ਉਸੇ ਸਮੇਂ ਸਾਦਗੀ ਸੀ। ਲੋਕ ਇੱਕ ਦੂਜੇ ਨਾਲ ਪਿਆਰ ਕਰਦੇ ਸੀ। ਸਵੇਰੇ ਗੁਰਦਿੱਤੇ ਦੇ ਘਰ ਆ ਕੇ ਕੋਈ ਕਹਿ ਦਿੰਦਾ, "ਗੁਰਦਿੱਤੇ, ਆਓ ਖੇਤਾਂ ਵਿੱਚ ਇਕੱਠੇ ਜਾਈਏ।" ਫਿਰ ਉਹ ਲੋਕ ਮਿੱਟੀ ਦੇ ਘਰੋਂ ਖੇਤਾਂ ਵੱਲ ਨੂੰ ਤੁਰ ਜਾਂਦੇ। ਬੱਚੇ ਵਿਹੜੇ ਵਿੱਚ ਖੇਡਦੇ ਰਹਿੰਦੇ। ਔਰਤਾਂ ਘਰਾਂ ਵਿੱਚ ਚੱਕੀਆਂ ਪੀਸਦੀਆਂ, ਹੱਥਾਂ ਨਾਲ ਰੋਟੀਆਂ ਬਣਾਉਂਦੀਆਂ। ਗੁਰਦਿੱਤੇ ਦਾ ਘਰ ਹਮੇਸ਼ਾ ਲੋਕਾਂ ਨਾਲ ਰੌਣਕ ਨਾਲ ਭਰਿਆ ਰਹਿੰਦਾ ਸੀ। ਕਿਸੇ ਨੂੰ ਪਾਣੀ ਚਾਹੀਦਾ ਤਾਂ ਬੇਝਿਜਕ ਹੋ ਕੇ ਅੰਦਰ ਆ ਕੇ ਲੈ ਸਕਦਾ ਸੀ। ਕੋਈ ਬੇਸਹਾਰਾ ਹੋਵੇ ਤਾਂ ਰਾਤ ਨੂੰ ਕੱਟਣ ਦਾ ਵੀ ਟਿਕਾਣਾ ਉਸ ਨੂੰ ਮਿਲ ਜਾਂਦਾ ਸੀ। ਇਹ ਘਰ ਪਿੰਡ ਦੇ ਮਹਿਮਾਨ ਨਵਾਜ਼ੀ ਦਾ ਨਿਸ਼ਾਨ ਬਣ ਗਿਆ ਸੀ। ਗੁਰਦਿੱਤੇ ਦੇ ਬੱਚੇ ਬਲਵਿੰਦਰ, ਗੁਰਮੀਤ ਤੇ ਛੋਟੀ ਕੁੜੀ ਹਰਵੀਰ ਉਸ ਘਰ ਦੇ ਵਿਹੜੇ ਵਿੱਚ ਖੇਡਦੇ-ਖੇਡਦੇ ਵੱਡੇ ਹੋ ਗਏ। ਉਹਨਾਂ ਨੇ ਕਈ ਵਾਰੀ ਕੰਧਾਂ 'ਤੇ ਖੜ੍ਹੇ ਹੋ ਕੇ ਕਲਾਸਾਂ ਦੀਆਂ ਲਕੀਰਾਂ ਖਿੱਚ ਦਿੱਤੀਆਂ। ਮੀਂਹ ਆਉਂਦਾ ਤਾਂ ਉਹ ਛੱਤੋਂ ਟਪਕਦੇ ਪਾਣੀ ਹੇਠ ਬਾਲਟੀਆਂ ਰੱਖਦੇ ਤੇ ਖੁਸ਼ੀ ਨਾਲ ਛਮ-ਛਮ ਕਰਦੇ। ਹਰਵੀਰ ਅਕਸਰ ਆਪਣੀ ਮਾਂ ਨੂੰ ਕਹਿੰਦੀ, "ਮਾਂ, ਇਹ ਘਰ ਬਹੁਤ ਸੋਹਣਾ, ਮੈਂ ਕਦੇ ਨਹੀਂ ਚਾਹੁੰਦੀ ਕਿ ਅਸੀਂ ਇਸ ਨੂੰ ਛੱਡੀਏ।" ਸੁਹਾਗਣ ਹੱਸ ਕੇ ਜਵਾਬ ਦਿੰਦੀ, "ਪੁੱਤ, ਘਰ ਉਹੀ ਸੋਹਣਾ ਹੁੰਦਾ ਜਿਸ ਵਿੱਚ ਪਰਿਵਾਰ ਦੀਆਂ ਖੁਸ਼ੀਆਂ ਵੱਸਦੀਆਂ ਨੇ।" ਪਰ ਸਮਾਂ ਆਪਣਾ ਕੰਮ ਕਰਦਾ। ਹਵਾ ਤੇ ਮੀਂਹ ਨੇ ਘਰ ਦੀਆਂ ਕੰਧਾਂ ਨੂੰ ਹੌਲੀ-ਹੌਲੀ ਕਮਜ਼ੋਰ ਕਰਨਾ ਸ਼ੁਰੂ ਕਰ ਦਿੱਤਾ। ਛੱਤ ਵਿੱਚੋਂ ਕਈ ਥਾਂ 'ਤੇ ਦਰਾੜਾਂ ਪੈ ਗਈਆਂ, ਕੰਧਾਂ 'ਤੇ ਵੀ ਦਰਾੜਾਂ ਵਧ ਗਈਆਂ। ਗੁਰਦਿੱਤੇ ਦੇ ਬੱਚੇ ਵੀ ਹੁਣ ਵੱਡੇ ਹੋ ਰਹੇ ਸਨ। ਉਹ ਸਕੂਲ ਜਾਂਦੇ ਕਈ ਵਾਰੀ ਸ਼ਹਿਰ ਦੀਆਂ ਨਵੀਆਂ ਇਮਾਰਤਾਂ ਵੇਖ ਕੇ ਵਾਪਸ ਆਉਂਦੇ ਤੇ ਕਹਿੰਦੇ, "ਬਾਪੂ ਜੀ, ਸਾਡੇ ਕੋਲ ਵੀ ਪੱਕਾ ਘਰ ਹੋਣਾ ਚਾਹੀਦਾ। ਵੇਖੋ, ਸ਼ਹਿਰ ਵਿੱਚ ਕਿੰਨੇ ਸੋਹਣੇ-ਸੋਹਣੇ ਮਕਾਨ ਨੇ।" ਗੁਰਦਿੱਤਾ ਗਹਿਰਾ ਸਾਹ ਲੈਂਦਾ ਤੇ ਕਹਿੰਦਾ, "ਪੁੱਤਰੋ, ਸੋਹਣੇ ਮਕਾਨ ਪੱਕੀਆਂ ਇੱਟਾਂ ਨਾਲ ਨਹੀਂ ਬਣਦੇ, ਪਰ ਸੋਹਣੇ ਘਰ ਪਿਆਰ ਦੀਆਂ ਯਾਦਾਂ ਨਾਲ ਬਣਦੇ ਨੇ। ਇਹ ਘਰ ਸਾਡਾ ਮੰਦਰ ਹੈ।" ਇੱਕ ਸਾਲ ਮੀਂਹ ਬਹੁਤ ਵੱਧ ਪੈ ਗਿਆ। ਛੱਤ ਕਈ ਥਾਵਾਂ ਤੋਂ ਲੀਕ ਕਰਨ ਲੱਗੀ। ਵਿਹੜੇ ਵਿੱਚ ਵੀ ਪਾਣੀ ਇਕੱਠਾ ਹੋ ਗਿਆ। ਪਰਿਵਾਰ ਨੇ ਰਾਤਾਂ ਜਾਗ-ਜਾਗ ਕੇ ਬਾਲਟੀਆਂ ਖਾਲੀ ਕੀਤੀਆਂ। ਉਸ ਸਮੇਂ ਸੁਹਾਗਣ ਦੇ ਮਨ ਵਿੱਚ ਵੀ ਡਰ ਪੈਦਾ ਹੋ ਗਿਆ ਕਿ ਸ਼ਾਇਦ ਲੋਕਾਂ ਦੀਆਂ ਗੱਲਾਂ ਸਹੀ ਹਨ, ਇਹ ਘਰ ਕਦੇ ਵੀ ਡਿੱਗ ਸਕਦਾ। ਉਸਨੇ ਗੁਰਦਿੱਤੇ ਨੂੰ ਕਿਹਾ, "ਵੇਖੋ ਜੀ, ਸਾਡੇ ਬੱਚੇ ਹੁਣ ਵੱਡੇ ਹੋ ਗਏ ਨੇ, ਉਹਨਾਂ ਦੀ ਸੁਰੱਖਿਆ ਲਈ ਵੀ ਸਾਨੂੰ ਸੋਚਣਾ ਚਾਹੀਦਾ। ਸ਼ਾਇਦ ਹੁਣ ਸਾਨੂੰ ਨਵਾਂ ਘਰ ਬਣਾ ਲੈਣਾ ਚਾਹੀਦਾ ਹੈ, ਠੀਕ ਹੋਵੇਗਾ।" ਗੁਰਦਿੱਤਾ ਚੁੱਪ ਰਹਿ ਗਿਆ। ਉਸ ਦੇ ਦਿਲ ਵਿੱਚ ਵੀ ਇੱਕ ਪਾਸੇ ਘਰ ਲਈ ਪਿਆਰ ਸੀ, ਦੂਜੇ ਪਾਸੇ ਆਪਣੇ ਪਰਿਵਾਰ ਦੀ ਸੁਰੱਖਿਆ ਵੀ ਉਹ ਚਾਹੁੰਦਾ ਸੀ। ਇਸ ਤਰ੍ਹਾਂ ਕਰਦੇ ਕਰਦੇ ਉਹ ਮਨ ਹੀ ਮਨ ਵਿੱਚ ਸੋਚਣ ਲੱਗਾ।
ਗੁਰਦਿੱਤਾ ਕਈ ਦਿਨਾਂ ਤੱਕ ਸੋਚਦਾ ਰਿਹਾ, ਪਰ ਉਸ ਦੇ ਮਨ ਵਿੱਚ ਪੁਰਾਣੇ ਘਰ ਨੂੰ ਛੱਡਣ ਲਈ ਤਿਆਰ ਨਹੀਂ ਸੀ। ਉਹ ਕਹਿੰਦਾ ਸੀ, ਘਰ ਥੋੜ੍ਹਾ ਕਮਜ਼ੋਰ ਹੋ ਗਿਆ, ਪਰ ਜੇ ਅਸੀਂ ਇਸ ਦੀ ਦੇਖਭਾਲ ਕਰਕੇ ਇਸ ਨੂੰ ਦੁਬਾਰਾ ਖੜ੍ਹਾ ਕਰੀਏ ਤਾਂ ਇਹ ਕਈ ਸਾਲਾਂ ਤੱਕ ਖੜ੍ਹਾ ਰਹੇਗਾ। ਜੜ੍ਹਾਂ ਨੂੰ ਛੱਡਣ ਵਾਲੇ ਦਰੱਖਤ ਸੁੱਕ ਜਾਂਦੇ ਨੇ। ਮੇਰੇ ਬੱਚੇ ਵੀ ਇਸ ਗੱਲ ਨੂੰ ਸਮਝਣਗੇ। ਉਹ ਆਪਣੀ ਮਾਂ ਦੇ ਬੋਲ ਯਾਦ ਕਰਦਾ, ਘਰ ਉਹ ਨਹੀਂ ਹੁੰਦਾ ਜੋ ਅਸੀਂ ਬਣਾਉਂਦੇ ਹਾਂ, ਘਰ ਉਹ ਹੁੰਦਾ ਜੋ ਸਾਨੂੰ ਬਣਾਉਂਦਾ ਹੈ। ਇਸ ਲਈ ਉਸਨੇ ਨਿਰਣਾ ਕੀਤਾ ਕਿ ਘਰ ਦੀ ਮੁਰੰਮਤ ਕਰੇਗਾ, ਉਸ ਨੂੰ ਛੱਡੇਗਾ ਨਹੀਂ। ਗੁਰਦਿੱਤੇ ਨੇ ਪਿੰਡ ਦੇ ਮਿਸਤਰੀਆਂ ਨੂੰ ਬੁਲਾਇਆ। ਉਸਨੇ ਕੰਧਾਂ ਨੂੰ ਨਵੀਂ ਮਿੱਟੀ ਨਾਲ ਲਿਪਿਆ ਤੇ ਛੱਤ ਨੂੰ ਸਹੀ ਕੀਤਾ। ਛੱਤ ਤੇ ਕਈ ਸੁਰਾਖਾਂ ਨੂੰ ਬੰਦ ਕੀਤਾ। ਘਰ ਮੁੜ ਚਮਕਣ ਲੱਗਾ। ਬੱਚਿਆਂ ਨੇ ਵੀ ਵੇਖਿਆ ਕਿ ਪੁਰਾਣੇ ਘਰ ਵਿੱਚ ਨਵੀਂ ਰੌਣਕ ਆ ਗਈ ਹੈ। ਹਰਵੀਰ ਨੇ ਖੁਸ਼ ਹੋ ਕੇ ਕਿਹਾ, ਮਾਂ, ਸਾਡਾ ਘਰ ਬਹੁਤ ਸੋਹਣਾ, ਪਹਿਲਾਂ ਨਾਲੋਂ ਵੀ ਸੋਹਣਾ ਲੱਗ ਰਿਹਾ। ਸੁਹਾਗਣ ਦੇ ਮਨ ਵਿੱਚ ਵੀ ਹਾਲੇ ਹਲਕੀ ਚਿੰਤਾ ਸੀ, ਪਰ ਉਸਨੇ ਗੁਰਦਿੱਤੇ ਦੀ ਖੁਸ਼ੀ ਦੇਖ ਕੇ ਕੁਝ ਨਾ ਕਿਹਾ। ਉਸ ਸਮੇਂ ਪਿੰਡ ਵਿੱਚ ਮੇਲੇ, ਵਿਆਹ ਤੇ ਸਮਾਗਮ ਘਰ ਦੀਆਂ ਰੌਣਕਾਂ ਵਧਾਉਂਦੇ ਸਨ। ਗੁਰਦਿੱਤੇ ਦਾ ਘਰ ਵੀ ਉਹਨਾਂ ਦਾ ਰੌਣਕ ਦਾ ਹਿੱਸਾ ਬਣਦਾ ਸੀ। ਲੋਕ ਉਸ ਦੇ ਵਿਹੜੇ ਵਿੱਚ ਬੈਠ ਕੇ ਗੱਲਾਂ ਕਰਦੇ, ਜਵਾਨ ਮੁੰਡੇ ਡੰਗਲਾਂ ਦੀਆਂ ਕਹਾਣੀਆਂ ਸੁਣਾਉਂਦੇ, ਔਰਤਾਂ ਗੀਤ ਗਾਉਂਦੀਆਂ। ਉਸ ਦੇ ਘਰ ਦੀਆਂ ਕੰਧਾਂ ਹਰੇਕ ਨੂੰ ਆਵਾਜ਼ ਨੂੰ ਸੋਖ ਲੈਂਦੀਆਂ। ਗੁਰਦਿੱਤਾ ਕਈ ਵਾਰੀ ਹੱਸ ਕੇ ਕਹਿੰਦਾ, ਮੇਰੇ ਘਰ ਦੀਆਂ ਕੰਧਾਂ ਲੋਕਾਂ ਦੀਆਂ ਹੱਸੀਆਂ ਭਰੀਆਂ ਗੱਲਾਂ ਨਾਲ ਭਰੀਆਂ ਹੋਈਆਂ ਨੇ, ਇਸ ਕਰਕੇ ਅਜੇ ਵੀ ਮਜ਼ਬੂਤ ਨੇ। ਪਰ ਪਿੰਡ ਵਿੱਚ ਹੌਲੀ-ਹੌਲੀ ਬਦਲਾਅ ਆ ਰਿਹਾ ਸੀ। ਨੌਜਵਾਨ ਸ਼ਹਿਰ ਵੱਲ ਜਾਣ ਲੱਗੇ, ਨਵੀਆਂ ਪੱਕੀਆਂ ਇਮਾਰਤਾਂ ਬਣਦੀਆਂ ਗਈਆਂ। ਲੋਕ ਮਿੱਟੀ ਦੇ ਘਰਾਂ ਨੂੰ ਪੁਰਾਣਪਨ ਦੀ ਨਿਸ਼ਾਨੀ ਸਮਝਣ ਲੱਗੇ। ਇੱਕ ਦਿਨ ਗੁਰਦਿੱਤੇ ਦਾ ਪੁੱਤਰ ਬਲਵਿੰਦਰ ਉਸ ਕੋਲ ਆਇਆ ਤੇ ਕਿਹਾ, ਬਾਪੂ ਜੀ, ਅਸੀਂ ਵੀ ਸ਼ਹਿਰ ਜਾ ਕੇ ਇੱਕ ਨਵਾਂ ਘਰ ਬਣਾਈਏ। ਪਿੰਡ ਵਿੱਚ ਸਿਰਫ ਇਹ ਪੁਰਾਣਾ ਮਕਾਨ ਰਹਿ ਗਿਆ, ਲੋਕ ਸਾਨੂੰ ਪਿਛੜੇ ਹੋਏ ਕਹਿੰਦੇ ਨੇ। ਗੁਰਦਿੱਤੇ ਨੇ ਉਸ ਨੂੰ ਗੱਲ ਧੀਰਜ ਨਾਲ ਸੁਣੀ ਤੇ ਕਿਹਾ, ਬਲਵਿੰਦਰਾ, ਲੋਕਾਂ ਦੀਆਂ ਗੱਲਾਂ ਨਾਲ ਜ਼ਿੰਦਗੀ ਨਹੀਂ ਬਦਲਦੀ। ਜੋ ਘਰ ਸਾਨੂੰ ਪਾਲਦਾ, ਉਸ ਨੂੰ ਛੱਡ ਕੇ ਨਵੀਂ ਇੱਟ ਤੇ ਭੱਜਣਾ ਸਹੀ ਨਹੀਂ ਆ। ਇੱਕ ਦਿਨ ਤੂੰ ਸਮਝੇਂਗਾ ਕਿ ਅਸਲੀ ਦੌਲਤ ਯਾਦਾਂ ਹੁੰਦੀਆਂ ਨੇ, ਇਮਾਰਤਾਂ ਨਹੀਂ। ਗੁਰਦਿੱਤੇ ਦੇ ਦਿਲ ਵਿੱਚ ਖਿਚਾਵ ਜਿਹਾ ਸੀ। ਇੱਕ ਪਾਸੇ ਉਸ ਦਾ ਘਰ, ਜਿਸ ਨਾਲ ਉਸ ਦੇ ਪੁਰਖਿਆਂ ਦੀਆਂ ਯਾਦਾਂ ਜੁੜੀਆਂ ਸਨ, ਦੂਜੇ ਪਾਸੇ ਉਸ ਦੇ ਬੱਚੇ ਜੋ ਨਵੇਂ ਭਵਿੱਖ ਦੇ ਸੁਪਨੇ ਦੇਖ ਰਹੇ ਸਨ। ਰਾਤ ਨੂੰ ਉਹ ਅਕਸਰ ਛੱਤ ਉੱਤੇ ਬੈਠ ਜਾਂਦਾ। ਚੰਦ ਦੀ ਰੋਸ਼ਨੀ ਵਿੱਚ ਟੁੱਟੇ ਖੱਪਰਾਂ ਦੀਆਂ ਆਉਂਦੀ ਹਵਾ ਉਸ ਦੇ ਚਿਹਰੇ ਨਾਲ ਟਕਰਾਉਂਦੀ। ਉਹ ਸੋਚਦਾ, ਕੀ ਮੈਂ ਸਹੀ ਕਰ ਰਿਹਾ? ਕੀ ਮੇਰੀ ਜਿੱਦ ਬੱਚਿਆਂ ਦੇ ਭਵਿੱਖ ਵਿੱਚ ਰੁਕਾਵਟ ਤਾਂ ਨਹੀਂ ਬਣੇਗੀ? ਪਰ ਫਿਰ ਵੀ ਉਹ ਆਪਣੇ ਆਪ ਨੂੰ ਕਹਿੰਦਾ, ਘਰ ਸਿਰਫ ਸੁਰੱਖਿਆ ਲਈ ਨਹੀਂ ਹੁੰਦੇ, ਘਰ ਇਤਿਹਾਸ ਲਈ ਵੀ ਹੁੰਦੇ ਨੇ। ਜੇ ਅਸੀਂ ਆਪਣਾ ਇਤਿਹਾਸ ਮਿਟਾ ਦਿੱਤਾ ਤਾਂ ਅਸੀਂ ਅੱਗੇ ਕਿਵੇਂ ਜੀਵਾਂਗੇ? ਉਹ ਹਮੇਸ਼ਾ ਇਹੀ ਸੋਚਦਾ ਰਹਿੰਦਾ। ਉਹ ਕਦੇ-ਕਦੇ ਸੋਚਾਂ ਵਿੱਚ ਵੀ ਪੈ ਜਾਂਦਾ, ਉਸ ਦਾ ਮਨ ਦੋ ਪਾਸੇ ਹੋ ਜਾਂਦਾ। ਇਸੇ ਤਰ੍ਹਾਂ ਕਰਦੇ-ਕਰਦੇ ਕਈ ਸਾਲ ਲੰਘ ਗਏ, ਪਰ ਹਾਲੇ ਵੀ ਘਰ ਉੱਥੇ ਹੀ ਖੜ੍ਹਾ ਸੀ। ਪਰ ਹੁਣ ਉਸ ਸਮੇਂ ਦੇ ਨਿਸ਼ਾਨ ਹੋਰ ਵੱਧ ਸਪਸ਼ਟ ਹੋਣ ਲੱਗੇ। ਸਰਦੀ ਦੀਆਂ ਕੰਧਾਂ ਵਿੱਚੋਂ ਅੰਦਰੋਂ ਠੰਢ ਆਉਂਦੀ, ਗਰਮੀ ਵਿੱਚ ਛੱਤ ਦੇ ਸੁਰਾਖਾਂ ਰਾਹੀਂ ਧੁੱਪ ਆਉਂਦੀ। ਗੁਰਦਿੱਤਾ ਹਾਲੇ ਵੀ ਹਰ ਰੋਜ਼ ਘਰ ਦੀ ਸੰਭਾਲ ਕਰਦਾ, ਮਿੱਟੀ ਨਾਲ ਕੰਧਾਂ ਲਿਪਦਾ, ਟੁੱਟੇ ਹੋਏ ਛੱਤ ਨੂੰ ਬਦਲਦਾ, ਅੰਗਣ ਵਿਹੜੇ ਨੂੰ ਸਾਫ਼ ਰੱਖਦਾ। ਇਹ ਸਭ ਉਸ ਦੀ ਜ਼ਿੰਦਗੀ ਦਾ ਹਿੱਸਾ ਸੀ। ਉਹ ਅਕਸਰ ਕਹਿੰਦਾ, ਘਰ ਨੂੰ ਪਿਆਰ ਚਾਹੀਦਾ, ਪੱਕੀਆਂ ਇੱਟਾਂ ਨਹੀਂ। ਜੇ ਪਿਆਰ ਨਹੀਂ ਤਾਂ ਘਰ ਟਿਕਿਆ ਨਹੀਂ ਰਹਿੰਦਾ।
ਪਰ ਬੱਚੇ ਹੁਣ ਵੱਡੇ ਸਨ। ਬਲਵਿੰਦਰ ਨੇ ਮੈਟ੍ਰਿਕ ਪਾਸ ਕਰ ਲਈ ਸੀ ਤੇ ਸ਼ਹਿਰ ਵਿੱਚ ਜਾ ਕੇ ਕਾਲਜ 'ਚ ਜਾਣਾ ਚਾਹੁੰਦਾ ਸੀ। ਗੁਰਮੀਤ ਨੂੰ ਵੀ ਖੇਤਾਂ ਨਾਲੋਂ ਵਪਾਰ ਦਾ ਸ਼ੌਕ ਸੀ। ਉਹ ਕਹਿੰਦਾ, ਬਾਪੂ ਜੀ, ਪਿੰਡ ਦੀ ਜ਼ਿੰਦਗੀ ਠੀਕ ਹੈ, ਪਰ ਸ਼ਹਿਰ ਵਿੱਚ ਵੱਡੇ ਮੌਕੇ ਮਿਲਦੇ ਨੇ, ਸਾਨੂੰ ਉੱਥੇ ਜਾਣਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਤੇ ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਪਾਰਟ ਸੁਣਨਾ ਚਾਹੁੰਦੇ ਹੋ ਤਾਂ ਕੱਲ੍ਹ ਵਾਲੀ ਕਹਾਣੀ ਨੂੰ ਜ਼ਰੂਰ ਸੁਣਨਾ ਜੀ। ਅਸੀਂ ਕੱਲ੍ਹ ਵਾਲੀ ਕਹਾਣੀ ਵਿੱਚ ਇਸ ਕਹਾਣੀ ਦਾ ਅਗਲਾ ਪਾਰਟ ਲੈ ਕੇ ਆਵਾਂਗੇ ਤੇ ਮਿਲਦੇ ਹਾਂ ਅਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਧੰਨਵਾਦ।